ਸਤਿ ਸ਼੍ਰੀ ਅਕਾਲ علیکم ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰiyat ਨਾਲ ਹੋਵੋਗੇ ਸੀਐਮ ਭਵੰਤਮਾਨ ਵਿਕਰਮ ਸਿੰਘ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਕਰਨ ਜਾ ਰਹੇ ਆ ਵੱਡਾ ਐਕਸ਼ਨ ਕੀ ਕਹਿ ਰਿਹਾ ਇਸ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਸੁਖਬੀਰ ਸਿੰਘ ਬਾਦਲ ਤੇ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਇੱਕ ਪਾਸੇ ਪੰਜਾਬ ਦਾ ਮੁੱਖ ਮੰਤਰੀ ਭਵੰਤ ਸਿੰਘ ਮਾਨ ਜਿਨ੍ਹਾਂ ਨੇ ਅਕਸਰ ਪੰਜਾਬ ਦੇ ਅੰਦਰ ਪਹਿਲੇ ਦੂਰੀ ਸਕੰਜਾ ਖਸਿਆ ਬਾਦਲਾਂ ਤੇ ਵੀ ਵਿਕਰਮ ਸਿੰਘ ਮਜੀਠੀਏ ਤੇ ਵੀ ਔਰ ਬੇਟੇ ਪੰਜਾਬ ਦੇ ਲੋਕਾਂ ਦਾ ਵੱਡੇ ਪੱਧਰ ਤੇ ਇਹ ਕਹਿਣਾ ਸੀ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਏ ਨੂੰ ਡੇਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰਨਾ ਜ਼ਰੂਰੀ ਹੈ ਔਰ ਅੱਜ ਦੋ ਐਲਾਨ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਔਰ ਦੂਜੇ ਪਾਸੇ ਸੁਬੀਰ ਸਿੰਘ ਬਾਦਲ ਹਨ ਜਿਹੜੇ ਉਹਨਾਂ ਦੇ ਉੱਤੇ ਹੁਣੇ-ਹੁਣੇ ਪੰਜਾਬ ਦੇ ਮੁੱਖ ਮੰਤਰੀ ਨੇ ਬਹੁਤ ਵੱਡਾ ਐਕਸ਼ਨ ਕਰ ਦਿੱਤਾ ਹੈ ਯਾਨੀ ਸੁਬੀਰ ਸਿੰਘ ਬਾਦਲ ਤੇ ਤੁਸੀਂ ਸੁਣਿਆ ਹੋਣਾ ਕਿ ਬਰਗਾੜੀ ਕਾਂਡ ਹੋਇਆ ਸੀ ਬਰਗਾੜੀ ਖਾਂਡ ਦੇ ਵਿੱਚ ਬੰਬ ਧਮਾਕੇ ਹੋਏ ਸੀ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਨੂੰ ਜਰਨਲ ਅਡਰ ਦਾ ਦੋਸ਼ੀ ਵੀ ਦੱਸਿਆ ਜਾਂਦਾ ਯਾਨੀ ਉਹਨਾਂ ਦੇ ਪਰਿਵਾਰ ਨੂੰ ਦੱਸਿਆ ਜਾਂਦਾ ਕਿਉਂਕਿ ਜਰਨਲ ਅਡਰ ਨੇ 1000 ਬੰਦਾ ਸਾਡੇ ਹੀ ਪੰਜਾਬੀਆਂ ਨੂੰ ਜਦੀ ਮਾਰ ਦਿੱਤਾ ਸੀ ਖੂਨ ਦੇ ਵਿੱਚ ਸਾਡੇ ਦੇ ਉੱਤੇ ਸੀ ਪਰ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਜੀ ਕਹਿੰਦੇ ਰੋਟੀ ਖਵਾਈ ਜਾਂਦੀ ਹੈ ਤਾਂ ਇਧਰਲੇ ਪਾਸੇ ਸਾਡੇ ਪੰਜਾਬ ਦੇ ਵਲ ਇੱਕ ਬਹੁਤ ਵੱਡਾ ਘਾਣ ਹੋ ਰਿਹਾ ਸੀ ਔਰ ਦੂਜੇ ਪਾਸੇ ਉਹਨਾਂ ਨੂੰ ਰਾਤ ਵੀ ਕਟਾਈ ਜਾਂਦੀ ਆ ਦਿਲ ਚੜਦਿਆਂ ਸਰੋਪਾ ਵੀ ਪਾਇਆ ਜਾਂਦਾ ਔਰ ਉਸ ਤੋਂ ਬਾਅਦ ਸ਼ਖਬੀਰ ਬਾਦਲ ਦੇ ਪੇਤਾ ਪ੍ਰਕਾਸ਼ ਸਿੰਘ ਬਾਦਲ ਤੇ ਵੀ ਦੋਸ਼ ਲਾਗੇ ਜਾਂਦੇ ਨੇ ਅੱਜ ਜਿਹੜੀ ਵੀਡੀਓ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕਿ ਅੱਜ ਪੰਜਾਬ ਦੇ ਵਿੱਚ ਧੜਾ ਧੜ ਤੱਲੇ ਬਾਦਲਾਂ ਤੇ ਮਜੀਠੀਏ ਤੇ ਨਹੀਂ ਬਲਕਿ ਹੋਰ ਵੀ ਐਕਸ਼ਨਾਂ ਦੀ ਖਬਰ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਪੰਜਾਬ ਦੇ ਲੋਕਾਂ ਨੇ ਬਿਕਰਮ ਸਿੰਘ ਮਜੀਠੀਏ ਬਾਰੇ ਕਿਹਾ ਸੀ ਕਹਿੰਦੇ ਜੀ ਇਹਨੂੰ ਡੇਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿਓ ਪੰਜਾਬ ਦੇ ਅੰਦਰ ਵਿਕਰਮ ਸਿੰਘ ਮਜੀਠੀਆ ਬਹੁਤ ਵੱਡਾ ਖਤਰਾ ਪੰਜਾਬ ਦੇ ਲਈ ਇਹ ਲੋਕਾਂ ਨੇ ਕਿਹਾ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਦੇ ਕਹਿਣ ਤੇ ਵੱਡਾ ਐਕਸ਼ਨ ਔਰ ਦੂਸਰੇ ਪਾਸੇ ਬਰਗਾੜੀ ਤਾਨ ਨੂੰ ਲੈ ਕੇ ਬੰਬ ਧਮਾਕਾ ਤਨ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਐਕਸ਼ਨ ਕੀ ਕਰ ਰਹੇ ਨੇ ਔਰ ਸੁਖਬੀਰ ਸਿੰਘ ਬਾਦਲ ਬਾਰੇ ਕੀ ਕਹਿ ਰਹੇ ਆ ਮੁੱਖ ਮੰਤਰੀ ਇਹ ਸੁਣਾਉਣੇ ਆਂ ਔਰ ਚਿੱਟੇ ਦੇ ਨਾਲ ਪੂਰੇ ਪੰਜਾਬ ਨੂੰ ਬਿਕਰਮ ਸਿੰਘ ਮਜੀਠੀਏ ਨੇ ਬਾਦਲਾ ਨੇ ਕਿਵੇਂ ਬਰਬਾਦ ਕੀਤਾ ਇਹ ਪੰਜਾਬ ਦਾ ਮੁੱਖ ਮੰਤਰੀ ਦੱਸੂਗਾ ਪਹਿਲਾਂ ਸੁਣ ਲੋ ਇਹ ਖਬਰ ਉਸ ਤੋਂ ਬਾਅਦ ਵੱਡੇ ਐਕਸ਼ਨ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਾਂ ਸੁਣੋ ਇਹ ਬਹੁਤ ਜ਼ਹਿਰੀਲੇ ਨੇ ਇਹਨਾਂ ਨੇ ਸਾਡੀਆਂ ਜਵਾਨੀ ਦੀਆਂ ਨਸਾਂ ਦੇ ਵਿੱਚ ਨਾਰਾਂ ਦੇ ਵਿੱਚ ਚਿੱਟਾ ਵਾੜਿਆ ਇਹਨਾਂ ਨੇ ਇਹਨਾਂ ਨੇ ਸਾਡੇ ਮੁਕੱਦਸ ਸਥਾਨ ਸਾਡੇ ਪਵਿੱਤਰ ਸਥਾਨਾਂ 'ਚ ਬੰਬ ਧਮਾਕੇ ਗੋਲੀਆਂ ਬਾਰੂਦ ਵਾਰਿਆ ਇਹਨਾਂ ਨੇ ਉਹ ਇੱਕ ਕਿਸੇ ਕਵੀ ਨੇ ਲਿਖਿਆ ਇਹ ਕਹਿ ਕੇ ਪਟਾਰੀ ਵਿੱਚ ਪਾ ਲਿਆ ਸੱਪਾਂ ਨੂੰ ਸਪੇਰੇ ਨੇ ਇਹ ਕਹਿ ਕੇ ਪਟਾਰੀ ਵਿੱਚ ਬੰਦ ਕਰ ਲਿਆ ਸੱਪਾਂ ਨੂੰ ਸਪੇਰੇ ਨੇ ਕਿ ਇਨਸਾਨਾਂ ਨੂੰ ਡੰਗਣ ਵਾਸਤੇ ਅੱਜ ਕੱਲ ਇਨਸਾਨ ਹੀ ਬਥੇਰੇ ਨੇ ਇਹ ਬੰਦਾ ਖਾ ਕੇ ਡ ਘਾਰ ਨਹੀਂ ਮਾਰਦੇ ਬਾਬਿਓ ਆਪਾਂ ਇੱਕ ਰੋਟੀ ਵੱਧ ਖਾ ਜੀਏ ਡਾਕਟਰ ਤੋਂ ਹਾਜਮੋਲੇ ਦੀ ਦਵਾਈ ਲੈਣੀ ਪੈਂਦੀ ਐ ਤਾਂ ਸੁਣ ਲਿਆ ਪੰਜਾਬ ਵਾਲਿਓ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹਨਾਂ ਬਾਰੇ ਕੀ ਕਿਹਾ ਹੈ ਕਹਿੰਦਾ ਜੀ ਇਹ ਤਾਂ ਬੰਦਾ ਖਾ ਕੇ ਵੀ ਡ ਘਾਰ ਨਹੀਂ ਮਾਰਦਾ ਪਰ ਇਹ ਗੱਲ ਨੂੰ ਸਾਬਤ ਤੁਸੀਂ ਹੁੰਦੇ ਕਈ ਵਾਰ ਵੇਖਿਆ ਪੰਜਾਬ ਦੇ ਵਿੱਚ ਕਤਲਾਂ ਦੇ ਦੋਸ਼ ਵਿਕਰਮ ਸਿੰਘ ਮਜੀਠੀਆ ਤੇ ਲੱਗ ਚੁੱਕੇ ਨੇ ਲੋਕ ਕਹਿੰਦੇ ਜੀ ਅੱਦੇ ਪੰਜਾਬ ਦਾ ਕਾਤਲ ਆ ਵਿਕਰਮ ਸਿੰਘ ਮਜੀਠੀਆ ਇਹ ਵੀ ਤੁਸੀਂ ਸੁਣ ਲਿਆ ਪਰ ਜਿਹੜਾ ਅਸਲੀ ਸਵਾਲ ਲੋਕ ਕਹਿੰਦੇ ਜੀ ਇਹਨੂੰ ਵਿਕਰਮ ਸਿੰਘ ਮਜੀਠੀਆ ਨੂੰ ਨਾਬੇ ਦੀ ਜੇਲ੍ਹ ਦੇ ਵਿੱਚ ਧੱਕ ਦੇ ਤਾਂ ਹੁਣ ਪੰਜਾਬ ਦੀ ਸਰਕਾਰ ਵਿਕਰਮ ਸਿੰਘ ਮਜੀਠੀਆ ਨੂੰ ਨਾਬਾਦੀ ਜੇਲ੍ਹ ਦੇ ਵਿੱਚ ਛਵਡ ਕਰ ਸਕਦੀ ਹੈ ਔਰ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਇਹਨਾਂ ਦੇ ਉੱਤੇ ਬੰਬ ਤਮਾਕਿਆਂ ਦਾ ਦੋਸ਼ ਪੰਜਾਬ ਦੇ ਮੁੱਖ ਮੰਤਰੀ ਨੇ ਲਾਇਆ ਕਹਿੰਦਾ ਜੀ ਬਰਗਾੜੀ ਦੇ ਵਿੱਚ ਕਾਨੂੰਨ ਕੀਤਾ ਸਾਰੇ ਰੋਕ ਮਾਰੇ ਗਏ ਨੇ ਪਰ ਇੱਥੇ ਇੱਕ ਸਵਾਲ ਬਹੁਤ ਵੱਡਾ ਅੱਜ ਤੁਹਾਡੇ ਨਾਲ ਸਾਂਝਾ ਕਰਾਂ ਕਿ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ ਜਿੰਨੇ ਵੀ ਲੋਕ ਸਾਡੇ ਪੰਜਾਬ ਦੇ ਨੇ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਅਪੀਲ ਕਰਨੀ ਜਾਂ ਲੋਕਾਂ ਨੂੰ ਯਾਦ ਕਰਵਾਉਣਾ ਜ਼ਰੂਰੀ ਹੈ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਬਾਦਲਕੇ ਨੇ ਜਾਂ ਵਿਕਰਮ ਸਿੰਘ ਮਜੀਠੀਆ ਵਰਗੇ ਲੋਕ ਨੇ ਜਿਨ੍ਹਾਂ ਦੀਆਂ ਗੱਡੀਆਂ ਅੱਗੇ ਚੱਲਦੀਆਂ ਸੀ ਸਰਕਾਰੀ ਔਰ ਬਿਕਰਮ ਸਿੰਘ ਮਜੀਠੀਆ ਦੇ ਪਿੱਛੇ ਭੁੱਖੀ ਦੇ ਭਰੇ ਜਿਹੜੇ ਕਿ ਟਰੱਕ ਚੱਲਦੇ ਸੀ ਇਹ ਮਾਮਲੇ ਅਕਸਰ ਤੁਹਾਡੇ ਨਾਲ ਮੈਂ ਕਈ ਵਾਰ ਸਾਂਝੇ ਕੀਤੇ ਨੇ ਔਰ ਦੂਜੇ ਪਾਸੇ ਭਾਈ ਇਹ ਦੱਸਣਾ ਜ਼ਰੂਰੀ ਹੈ ਨਾ ਕਿ ਪੰਜਾਬ ਦੇ ਅੰਦਰ ਬਰਗਾੜੀ ਕਾਂਡ ਕਰਵਾਇਆ ਬਾਬਲ ਕਲਾ ਕਾਂਡ ਵੀ ਹੋਇਆ ਕਹਿੰਦੇ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਸੁਖਵੀਰ ਸਿੰਘ ਬਾਦਲ ਨੂੰ ਦੋਸ਼ੀ ਠਹਿਰਾਇਆ ਜਾਂਦਾ ਫਿਰ ਦਾਦੂ ਆਲ ਸਾਹਿਬ ਉਹ ਸਾਖ ਸਾਖ ਜਾਉਂਦੇ ਜਾਗਦੇ ਨੇ ਸੁਖਵੀਰ ਸਿੰਘ ਬਾਦਲ ਨੇ ਨਜਾਇਜ਼ ਪਰਚੇ ਪਵਾਏ ਔਰ ਲੋਕਾਂ ਨੂੰ ਕਟਵਾਇਆ ਉਹਨਾਂ ਦੇ ਕਤਲ ਵੀ ਕਰਵਾਇਆ ਇਹ ਦਾਦੂ ਵਾਲਾ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਦੇ ਸਾਹਮਣੇ ਖੜ ਕੇ ਕਿਹਾ ਸੀ ਤਾਂ ਫਿਰ ਇਹ ਲੋਕ ਕਿਵੇਂ ਕਹਿੰਦੇ ਨੇ ਕਿ ਸਾਡੀ ਵਾਪਸੀ ਹੋਣੀ ਚਾਹੀਦੀ ਹੈ ਪੰਜਾਬ ਦੇ ਲੋਕ ਸਾਨੂੰ ਵੋਟਾਂ ਪਾ ਦੇਣ ਕਿਉਂ ਭਾਈ ਪੰਜਾਬ ਦੇ ਲੋਕ ਤਾਂ ਚੰਗੀ ਤਰ੍ਹਾਂ ਭਲੇ ਭਾਂਤੀ ਜਾਣਦੇ ਨੇ ਇੱਕ ਪਾਸੇ ਕਹਿੰਦੇ ਜੀ ਇਹ ਸਿੱਖਾਂ ਦੇ ਕਾਤਲ ਨੇ ਦੂਜੇ ਪਾਸੇ ਇਹਨਾਂ ਨੂੰ ਵੋਟ ਵੀ ਕਹਿੰਦੇ ਸੀ ਪਾ ਦੇਾਂਗੇ ਇਹ ਸਾਡੇ ਪੰਜਾਬ ਦੀ ਜਨਤਾ ਹੀ ਇੱਥੇ ਕਸੂਰਬਾਰ ਹੈ ਪੰਜਾਬ ਦੀ ਨੌਜਵਾਨੀ ਚਿੱਟੇ ਦੇ ਨਾਲ ਕਿਉਂ ਮਰੀ ਉਹਦੇ ਦੋਸ਼ੀ ਸਾਡੇ ਪੰਜਾਬ ਦੇ ਲੋਕ ਨੇ ਇਹ ਬਾਦਲ ਕੇ ਦੋਸ਼ੀ ਨਹੀਂ ਹੈ ਜਾਂ ਬਿਕਰਮ ਸਿੰਘ ਮਜੀਠੀਆ ਦਾ ਵੀ ਦੋਸ਼ ਨਹੀਂ ਹੈ ਕਿਉਂਕਿ ਸਾਡੇ ਹੀ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਸਰ ਦੇ ਉੱਤੇ ਬਿਠਾਇਆ ਸਾਡੇ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਮਾਝੇ ਦਾ ਜਰਨਲ ਕਿਹਾ ਵਿੱਚੋਂ ਜਿਹੜੇ ਭਈ ਯੁਰਤ ਵਾਲੇ ਨੇ ਉਹ ਤਾਂ ਕਹਿੰਦੇ ਮਾਝੇ ਦੀ ਮਾਂ ਰ ਬਿਕਰਮ ਸਿੰਘ ਮਜੀਠੀਆ ਇਹ ਵੀ ਬਹੁਤ ਸਾਰੀਆਂ ਗੱਲਾਂ ਅਸਲ ਪੰਜਾਬ ਦੇ ਵਿੱਚ ਇਹ ਸੱਚ ਹੈ ਜਿਹੜਾ ਉਹ ਹੈ ਕਿਉਂਕਿ ਪੰਜਾਬ ਦੇ ਲੋਕ ਪਿੱਠ ਦੇ ਤਾਂ ਬਹੁਤ ਨੇ ਕਦੇ ਕਿਸੇ ਸਰਕਾਰ ਤੋਂ ਕਦੇ ਕਿਸੇ ਸਰਕਾਰ ਤੋਂ ਪਰ ਪੰਜਾਬ ਦੇ ਅੰਦਰ ਕਈ ਨੌਜਵਾਨ ਐਸੇ ਵੀ ਨੇ ਜਿਹੜੇ ਕਹਿੰਦੇ ਸਾਨੂੰ ਅੱਗੇ ਲਿਓ ਯਾਰ ਅਸੀਂ ਪੰਜਾਬ ਦੀ ਗੱਲ ਕਰਾਂਗੇ ਅਸੀਂ ਸਾਡੇ ਪੰਜਾਬ ਦੇ ਲਈ ਲੜਾਂਗੇ ਪਰ ਸਾਡੇ ਪੰਜਾਬ ਦੇ ਲੋਕ ਅਸਲੀਅਤ ਨਹੀਂ ਪਛਾਣ ਸਕਦੇ ਕਿ ਅਸਲੀਅਤ ਦੇ ਵਿੱਚ ਪੰਜਾਬ ਪੱਖੀ ਕੌਣ ਹੈ ਬਸ ਸਾਡੇ ਲੋਕ ਇੱਕ ਲਹਿਰ ਦੇ ਵਿੱਚ ਆ ਜਾਂਦੇ ਨੇ ਔਰ ਦੂਜੇ ਪਾਸੇ ਭਗਵੰਤ ਸਿੰਘ ਮਾਨ ਹੁਣ ਪੰਜਾਬ ਦੇ ਅੰਦਰ ਵੱਡੇ ਵੱਡੇ ਐਕਸ਼ਨ ਕਰ ਰਹੇ ਨੇ ਪੰਜਾਬ ਪ੍ਰਤੀ ਕੰਮ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਵੀ ਪਤਾ ਕਿ ਜੇਕਰ ਭਾਈ ਅਸੀਂ ਇੱਥੇ ਕੰਮ ਨਹੀਂ ਕਰਦੇ ਕੱਲ ਨੂੰ ਸਾਡੀ ਸਰਕਾਰ ਪਲਟਾ ਮਾਰ ਜਾਣੀ ਹੈ ਤਾਂ ਫੇਰ ਤੋਂ ਇਹੋ ਜਿਹਾ ਮਗਰਮਚ ਪੰਜਾਬ ਦੇ ਅੰਦਰ ਪੈਦਾ ਹੋ ਜਾਣੀਆਂ ਇਹੋ ਜਿਹਾ ਤਸਕਰ ਜਿਹੜੇ ਕਿ ਪੰਜਾਬ ਦੀ ਨੌਜਵਾਨੀ ਨੂੰ ਪਹਿਲੇ ਹੀ ਨਿਚੋੜੀ ਬੈਠੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਪਾਂ ਵੇਖਣਾ ਪੰਜਾਬ ਦੇ ਲੋਕਾਂ ਦਾ ਉਹਦਾ ਫਿਰ ਤੁਸੀਂ ਅੰਦਾਜ਼ਾ ਨਹੀਂ ਲਾ ਸਕਦੇ ਕਿਉਂਕਿ ਇਹਨਾਂ ਨੇ ਤਾਂ ਆਪਣਾ ਗੁੰਡਾ ਰਾਜ ਆਪਣੀ ਜਿਹੜੀ ਕਿ ਰਾਜੇ ਅਮਰ ਦੀ ਹਕੂਮਤ ਚਲਾਉਣੀ ਆ ਪੂਰੇ ਪੰਜਾਬ ਦੇ ਅੰਦਰ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਵਾਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ ਸੀਐਮ ਭਗਵੰਤ ਮਾਨ ਜਿੰਨੇ ਵਿਕਰਮ ਸਿੰਘ ਮੁਜੀਠੀ ਆ ਤੇ ਸੁਖਵੀਰ ਸਿੰਘ ਬਾਦਲ ਦੇ ਉੱਤੇ ਪਹਿਲੇ ਹੀ एक्शन किया गया और बिक्रम सिंह मजिठिया जोड़े कि इस टाइम पुलिस की हिरासत के काफ़ी लंबे समय तो वह जेल तो के उन्हों की जमानत नहीं हो गई हैगी सीएम भगवंत मान का यह कहना सहत ही जहरीले लोग है इन्होंने ਪੰਜਾਬ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਪਹੁੰਚਾਇਆ ਹੈਗਾ ਵੈ ਇਹ ਉਹ ਲੋਕ ਹੈਗੇ ਜਿਹੜਾ ਬੰਦਾ ਖਾ ਕੇ ਵੀ ਡਕਾਰ ਨਹੀਂ ਮਾਰਦੇ ਇੱਕ ਸਾਡੇ ਵਰਗੇ ਆ ਕਿ ਇੱਕ ਰੋਟੀ ਬਾਦ ਖਾ ਲੈਣ ਤੇ ਉਹਨਾਂ ਨੂੰ ਡਾਕਟਰ ਕੋਲੋਂ ਜਾਣਾ ਪੈਂਦਾ ਹੈਗਾ ਵੈ ਇਹਨਾਂ ਨੇ ਸਿਰਫ ਹੋ ਸਿਰਫ ਪੰਜਾਬ ਨੂੰ ਨੁਕਸਾਨ ਪਹੁੰਚਾਇਆ ਹੈਗਾ ਵੈ ਆਪਣੇ ਫਾਇਦੇ ਹਾਸਲ ਕੀਤੇ ਆ ਹੁਣ ਇਹਨਾਂ ਦੇ ਕੋਲੋਂ ਹਿਸਾਬ ਲੈਣ ਦਾ ਟਾਈਮ ਆ ਗਿਆ ਹੈਗਾ ਵੈ ਇਹਨਾਂ ਨੂੰ ਸਾਬ ਦੇਣਾ ਪੈਗਾ ਹਰ ਚੀਜ਼ ਦਾ ਪਰ ਵੀਰੋ ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ لازਮੀ ਦੱਸਿਓ ਰੱਖਿਓ ਆਪਣਾ ਟੀਰਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼